ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੋਰ ਦੇ ਖੰਭਾਂ ਦੇ ਬੜੇ ਅਨੋਖੇ ਤੇ ਸ਼ੁਭ ਫਾਇਦਿਆਂ ਬਾਰੇ। ਇਸ ਦੇ ਪੰਜ ਪੰਜ ਸ਼ੁਭ ਫਾਇਦੇ ਹਨ, ਜਿਨ੍ਹਾਂ ਦੀ ਗੱਲ ਅੱਜ ਆਪਾਂ ਕਰਾਂਗੇ ਤੁਹਾਡੇ ਨਾਲ। ਪੁਰਾਣੇ ਸਮਿਆਂ ਵਿੱਚ ਮੋਰ ਦੇ ਖੰਭਾਂ ਨੂੰ ਸੁੰਦਰਤਾ, ਪਵਿੱਤਰਤਾ ਤੇ ਰੱਖਿਆ ਦਾ ਪ੍ਰਤੀਕ ਮੰਨਿਆ ਜਾਂਦਾ ਸੀ। ਪਹਿਲਾ ਫਾਇਦਾ, ਨਕਾਰਾਤਮਕ ਊਰਜਾ ਨੂੰ ਘਰ ਤੋਂ ਦੂਰ ਕਰਦਾ ਹੈ। ਘਰ ਵਿੱਚ ਜੇਕਰ ਨਕਾਰਾਤਮਕ ਤਾਕਤਾਂ, ਤਣਾਅ ਜਾਂ ਡਰ ਛਾਵੇ ਵਾਲੀ ਊਰਜਾ ਹੋਵੇ ਤਾਂ ਮੋਰ ਦੇ ਖੰਭ ਉਹਨਾਂ ਨੂੰ ਆਪਣੇ ਆਪ ਖਿੱਚ ਕੇ ਦੂਰ ਕਰਦੇ ਹਨ। ਘਰ ਵਿੱਚ ਦੇ ਵਾਤਾਵਰਨ ਨੂੰ ਹਲਕਾ ਤੇ ਸੁਖਮਈ ਬਣਾਉਂਦੇ ਹਨ। ਦੂਜਾ ਫਾਇਦਾ, ਵਾਸਤੂ ਸ਼ਾਸਤਰ ਵਿੱਚ ਮੋਰ ਦੇ ਖੰਭਾਂ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਧਨ ਲਕਸ਼ਮੀ ਦਾ ਵਾਸਾ ਕਰਾਉਂਦੇ ਹਨ ਤੇ ਤਰੱਕੀ ਦੇ ਰਾਹ ਖੋਲ੍ਹਦੇ ਹਨ। ਤੀਜਾ ਫਾਇਦਾ ਹੈ ਜੀ ਬੁਰੀ ਨਜ਼ਰ ਦਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਘਰ ਜਾਂ ਬੱਚਿਆਂ ਨੂੰ ਬੁਰੀ ਨਜ਼ਰ ਲੱਗਦੀ ਹੈ, ਤਾਂ ਦਰਵਾਜ਼ੇ ਦੇ ਨੇੜੇ ਮੋਰ ਦੇ ਖੰਭ ਰੱਖਣ ਨਾਲ ਨਜ਼ਰ ਦੌੜ ਜਾਂਦੀ ਹੈ ਤੇ ਵਾਤਾਵਰਨ ਪੋਜ਼ੀਟਿਵ ਤੇ ਕਲ ਪੋਜ਼ੀਟਿਵ ਊਰਜਾ ਲਈ ਕੰਮ ਕਰਦਾ ਹੈ। ਚੌਥਾ ਫਾਇਦਾ, ਮਨ ਦੀ ਸ਼ਾਂਤੀ ਲਈ। ਮੋਰ ਦੇ ਖੰਭ ਵਾਲੀ ਜਗ੍ਹਾ ਇੱਕ ਅਜੀਬ ਸ਼ਾਂਤੀ ਹੁੰਦੀ ਹੈ। ਇਸ ਇਹ ਮਨ ਤੇ ਤਣਾਅ ਨੂੰ ਘਟਾਉਂਦੀ ਹੈ, ਪੋਜ਼ੀਟਿਵ ਸੋਚ ਲਿਆਉਂਦੇ ਹਨ ਤੇ ਘਰ ਦਾ ਮਾਹੌਲ ਸੁਖਮਈ ਬਣਾਉਂਦੇ ਹਨ। ਪੰਜਵਾਂ ਫਾਇਦਾ ਹੈ ਰੂਹਾਨੀ ਊਰਜਾ। ਭਗਵਾਨ ਕ੍ਰਿਸ਼ਨ ਦੇ ਪ੍ਰਤੀਕ ਵਜੋਂ ਮੋਰ ਦੇ ਖੰਭ ਰੱਖਣ ਨਾਲ ਘਰ ਵਿੱਚ ਰੂਹਾਨੀ ਤਾਕਤ ਵੱਧਦੀ ਹੈ। ਘਰ ਵਿੱਚ ਮੰਗਲ, ਸ਼ਾਂਤੀ ਤੇ ਸੁਭਾਅ ਵਿੱਚ ਜਿਹੜੀ ਸਹਿਣਸ਼ੀਲਤਾ ਲਿਆਉਂਦੇ ਹਨ। ਮੋਰ ਦੇ ਖੰਭ ਆਪਾਂ ਨੂੰ ਘਰ ਦੇ ਡਰਾਇੰਗ ਰੂਮ, ਮੰਦਰ ਵਾਲੀ ਥਾਂ ਜਾਂ ਫਿਰ ਮੁੱਖ ਦਰਵਾਜ਼ੇ ਦੇ ਕੋਲ, ਇਹਨਾਂ ਤਿੰਨਾਂ ਥਾਵਾਂ ਵਿੱਚੋਂ ਸਭ ਤੋਂ ਵਧੀਆ ਮੰਨੀਆਂ ਜਾਂਦੀਆਂ ਹਨ। ਤੁਸੀਂ ਇਹਨਾਂ ਤਿੰਨਾਂ ਥਾਵਾਂ ਵਿੱਚੋਂ ਘਰ ਵਿੱਚ ਕਿਸੇ ਵੀ ਜਗ੍ਹਾ ਤੇ ਮੋਰ ਦੇ ਖੰਭ ਰੱਖ ਸਕਦੇ ਹੋ। ਇਸ ਲਈ ਦੋਸਤੋ, ਜੇ ਤੁਹਾਨੂੰ ਆਪਣੇ ਘਰ ਦੀ ਊਰਜਾ ਪੋਜ਼ੀਟਿਵ ਬਣਾ ਕੇ ਰੱਖਣੀ ਚਾਹੁੰਦੇ ਹੋ ਤਾਂ ਮੋਰ ਦੇ ਖੰਭ ਰੱਖ ਕੇ ਦੇਖੋ ਦੇਖੋ ਤੁਹਾਨੂੰ ਫਰਕ ਆਪਣੇ ਆਪ ਮਹਿਸੂਸ ਹੋਵੇਗਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।